ਇਸ ਕਰਕੇ ਬੱਚੇ ਛੋਟੇ ਜਿਹੜੇ ਟੀਨੇਜਰ ਬੱਚੇ ਨੇ, ਉਹਨਾਂ ਨੂੰ ਜਿਹੜੀ ਸੰਗਤ ਹੈ ਕਿ ਜਿਹੜੇ ਮਾੜੇ ਅਨਸਰ ਨੇ, ਜਿਹੜੇ ਮੈਚਿਓਰ ਨੇ, ਜਿਹੜੇ ਇਸ ਪਹਿਲਾਂ ਤੋਂ ਆਪਾਂ ਇਹ ਚੀਜ਼ ਤੋਂ ਪ੍ਰਣ ਲੈਣਾ ਵੀ ਆਪਾਂ ਕੋਈ ਵੀ ਆਪਾਂ ਨੂੰ ਆਪਣੇ ਤੁਹਾਨੂੰ ਇਹ ਕੋਹੜ ਸਮਝ ਕੇ ਪਰਿਵਾਰ ਦੇ ਕਹਿਣੇ ਮੁਤਾਬਕ ਚੱਲਦਾ ਹੈ। ਸਹੀ ਆਪਣਾ ਖੁਰਾਕ ਖਾਓ, ਦੁੱਧ ਘਿਓ ਪੀਓ, ਰੋਟੀ ਜਿਹੜੀਆਂ ਖੁਰਾਕਾਂ ਨੇ ਖਾਣ ਵਾਲੀਆਂ ਖਾਓ, ਖੇਡੋ ਤੁਸੀਂ, ਆਪਣੇ ਤਰਫ ਧਿਆਨ ਨਾਲ ਤੁਹਾਡੀ ਗੇਮਾਂ ਦਾ ਹੋਣਾ ਚਾਹੀਦਾ। ਸੋ ਤਗੜੇ ਹੋ ਕੇ ਬੇਟਾ, ਜਿਹੜੀ ਆਪਣਾ ਇਹ ਮੀਟਿੰਗ ਕਰਨ ਦਾ ਪਰਪਸ ਸੀ, ਆਪਾਂ ਜਿਹੜੇ ਅੱਜ ਕੱਲ੍ਹ ਮੇਨ ਜਿਹੜਾ ਹੈਗੀ ਹੈ, ਸਭ ਤੋਂ ਵੱਡੀ ਚਿੰਤਾ ਵਾਲਾ ਵਿਸ਼ਾ ਹੈਗਾ, ਅੱਛੀ ਸਿਹਤ ਬਣਾਓ। ਰੈਸਲਿੰਗ ਦੇ ਜਿਹੜੇ ਹੈਗਾ, ਜਿਹੜੇ ਚੈਨਲਸ ਨੇ, ਜਿਹੜੀ ਗੇਮਾਂ ਦਾ ਉਹ ਦੇਖਿਆ ਕਰੋ। ਰੈਸਲਰ ਦੇਖੋ ਜਿਹੜੇ ਤੁਹਾਡੇ ਏਰੀਏ 'ਚ ਜਾਂ ਮਾਝੇ ਏਰੀਏ 'ਚ ਕਿੰਨਾ ਨਾਂ ਖੱਟਿਆ ਉਹਨੇ ਤੇ ਜੱਸਾ ਪੱਟੀ ਨੇ, ਔਰ ਉਹ ਸਿੰਪਲ ਪਰਿਵਾਰ ਦਾ ਬੱਚਾ, ਠੀਕ ਹੈ, ਔਰ ਮਿਹਨਤ ਹੈ ਨਾ ਉਹਦਾ।
ਧਾਰੀਵਾਲ ਦੀ ਤੇ ਧਾਰੀਵਾਲ ਦੀ ਮਿਲ ਦੀ ਟੀਮ ਵੀ ਟੌਪ ਦੀ ਰਹੀ ਹੈ, ਨਾਂ ਵੱਜਦਾ ਹੈ ਕਿਸੇ ਟਾਈਮ। ਜੀ। ਹੁਣ ਇਹ ਗਰਾਊਂਡ ਦੇ ਵਿੱਚ ਇੱਕ ਸਟੰਟ ਵਾਲੇ, ਬਰਥਡੇ ਵਾਲੇ, ਠਾਕਿਆਂ ਵਾਲੇ ਰਹਿ ਗਏ ਆ, ਪਲੇਅਰ ਖਤਮ ਹੋਈ ਜਾ ਰਹੇ ਆ। ਉਹਦੀ ਵਜ੍ਹਾ ਇਹ ਕਰਕੇ ਗਰਾਊਂਡ ਦੇ ਵਿੱਚ ਵਿੱਚੋਂ ਮੋਟਰਸਾਈਕਲ ਲੰਘਦੇ, ਵਿੱਚੋਂ ਹੀ ਸਾਰਾ ਕੁਝ ਲੰਘਦੇ ਆ। ਸੰਡੇ 'ਚ ਵੀ ਪਲੇਅਰ ਹੁੰਦੇ ਸਾਡੇ ਮੁੰਡੇ ਕ੍ਰਿਕਟ ਖੇਡਣ, ਫੁੱਟਬਾਲ ਦਾ ਮੈਂ ਪਲੇਅਰ ਰਿਹਾ ਵਾਂ, ਟ੍ਰਾਇਲ ਵੀ ਦਿੱਤੇ ਆ ਪੀਏਪੀ, 6 ਮਹੀਨੇ ਉੱਥੇ ਵੀ ਰਿਹਾ ਵਾਂ। ਤੇ ਹੁਣ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਜਿਹੜੀ ਉਧਰਲੇ ਪਾਸੇ ਤੁਰ ਪਈ ਆ, ਅਸੀਂ ਇਹ ਚਾਹੁੰਦੇ ਆ ਕਿ ਇੱਕ ਸਾਡਾ ਸਾਥ ਦਿੱਤਾ ਜਾਏ। ਅਸੀਂ ਟੂਰਨਾਮੈਂਟ ਹਰ ਸਾਲ ਕਰਾਉਂਦੇ ਆ, ਭਾਜੀ ਨੂੰ ਵੀ ਪਤਾ ਵਾ, ਫੌਜੀ ਸਾਹਿਬ ਸਾਰਿਆਂ ਨੂੰ ਪਤਾ, ਇੱਥੇ ਜਿੰਨੇ ਬੱਬੇ ਭਾਜੀ ਉਹਨਾਂ ਨੂੰ ਪਤਾ ਵਾ। ਸਾਡਾ ਸਾਥ ਦਿੱਤਾ ਜਾਏ ਕਿ ਨੌਜਵਾਨ ਪੀੜ੍ਹੀ ਨੂੰ ਫੇਰ ਬਹੁਤ ਜ਼ਿਆਦਾ ਖਰਾਬ ਆ ਸਾਨੂੰ।
ਗਰਾਊਂਡ ਵੀ ਥੋੜ੍ਹੀ ਸਹੀ Thank you ma'am.
ਕੋਈ ਗੱਲ ਨਹੀਂ, ਬਿਲਕੁਲ, ਬਿਲਕੁਲ ਠੀਕ ਹੈ ਤੁਹਾਡਾ, ਜਿੱਥੇ ਤੁਹਾਡਾ ਗਰਾਊਂਡ, ਦੇਖੋ, ਕੋਈ ਗੱਲ ਨਹੀਂ, ਬਿਲਕੁਲ।
ਇਹਨਾਂ ਨੇ ਆ ਫੋਨ ਹੀ ਖੱਡੇ ਖੁੱਡੇ ਪੂਰਨੇ, ਮੈਂ ਕਿਹਾ ਮੈਂ ਪਵਾ ਦੂੰ।
ਤੁਸੀਂ ਨਾ ਆਪਣੇ ਕਿਸੇ ਨੇ ਜਿਹੜੇ ਆਪਣੇ ਜਿਹੜੇ
ਮੈਂ ਬੱਬਾ ਗਿੱਲ, ਸੀਐਨਐਫ ਦਾ ਪ੍ਰੈਜ਼ੀਡੈਂਟ ਯੂਥ ਦਾ ਪੰਜਾਬ ਔਰ ਮੈਸੀ ਐਂਡ ਸੰਸ ਫਾਊਂਡੇਸ਼ਨ ਵੱਲੋਂ ਵੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚਿਆ। ਔਰ ਅਸੀਂ ਮਾਣ ਵਾਲੀ ਗੱਲ ਆ ਵੀ ਐਸਐਚਓ ਮੈਡਮ ਜੋ ਕਿ ਬਹੁਤ ਹੀ ਉਪਰਾਲਾ ਵਧੀਆ ਕਰ ਰਹੇ ਨੇ ਔਰ ਐਸਐਸਪੀ ਦੇ ਨਿਰਦੇਸ਼ਾਂ ਹੇਠ ਵੀ ਜਿੰਨੇ ਵੀ ਇੱਥੇ ਕੈਂਪ ਲਗਾਏ ਗਏ ਆ ਨਸ਼ੇ ਦੇ ਵਿਰੁੱਧ, ਬਹੁਤ ਸਾਰੇ ਲੋਕ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਔਰ ਗਾਈਡੈਂਸ ਵੀ ਚੰਗੀ ਦਿੱਤੀ ਜਾਂਦੀ ਆ। ਜਿਵੇਂ ਕਿ ਅੱਜ ਮਿਲ ਗਰਾਊਂਡ ਧਾਰੀਵਾਲ ਦੇ ਵਿੱਚ ਐਸਪੀ ਸਾਹਿਬ ਆਏ ਹੋਏ ਸੀ, ਉਹ ਕਾਫੀ ਲੋਕਾਂ ਦੇ ਵਿੱਚ ਉਤਸ਼ਾਹ ਸੀ ਔਰ ਲੋਕਾਂ ਨੇ ਪੁਲਿਸ ਪ੍ਰਸ਼ਾਸਨ ਦੇ ਨਾਲ ਮਿਲ ਕੇ ਡਿਸਕਸ਼ਨ ਕੀਤੀ ਵੀ ਜੇ ਕੋਈ ਨਸ਼ਾ ਵੇਚਦਾ ਜਾਂ ਸਾਨੂੰ ਦਿਖਿਆ ਜਾਂ ਕੋਈ ਕਿਸੇ ਬੱਚੇ ਨੂੰ ਗਲਤ ਗਾਈਡ ਕਰਦਾ ਹੋਏਗਾ, ਅਸੀਂ ਪੁਲਿਸ ਨੂੰ ਤੁਰੰਤ ਫੋਨ ਕਰਾਂਗੇ। ਔਰ ਪੁਲਿਸ ਨੇ ਵੀ ਅੱਗੋਂ ਉਹਨਾਂ ਨੂੰ ਭਰੋਸਾ ਦਿੱਤਾ ਵੀ ਤੁਹਾਡੀ ਜਿਹੜੀ ਜਾਣਕਾਰੀ ਆ ਗੁਪਤ ਰੱਖੀ ਜਾਊਗੀ। ਸਾਡਾ ਪੁਲਿਸ ਸਾਥ ਦੇਣ ਤੇ ਪਬਲਿਕ ਸਾਥ ਦੇਵੇ। ਇਸ ਲਈ ਅਸੀਂ ਸਾਰੇ ਇਲਾਕਾ ਵਾਸੀਆਂ ਨੂੰ ਬੇਨਤੀ ਕਰਨੇ ਆ ਵੀ ਪੁਲਿਸ ਪ੍ਰਸ਼ਾਸਨ ਦੇ ਇਕੱਲੇ ਨਸ਼ਾ ਨਹੀਂ ਬੰਦ ਕਰਾ ਸਕਦੀ, ਪਬਲਿਕ ਦੇ ਸਹਿਯੋਗ ਨਾਲ ਹੀ ਨਸ਼ਾ ਬੰਦ ਹੋਣਾ। ਔਰ ਮੈਡਮ ਜੀ ਹਰ ਰੋਜ਼ ਮਹੱਲਾ ਮਹੱਲਾ, ਪਿੰਡਾਂ ਪਿੰਡਾਂ 'ਚ ਜਾ ਕੇ ਇੱਕੋ ਮੈਸੇਜ ਦੇ ਰਹੇ ਨੇ ਆ ਵੀ ਨਸ਼ੇ ਵਿਰੁੱਧ ਮੁਹਿੰਮ ਜਿਹੜੀ ਪੰਜਾਬ ਸਰਕਾਰ ਨੇ ਛੇੜੀ ਹੋਈ ਆ ਔਰ ਪੁਲਿਸ ਅਫਸਰਾਂ ਨੇ ਛੇੜੀ ਹੋਈ ਆ, ਸਾਡਾ ਸਹਿਯੋਗ ਕਰੋ ਔਰ ਨਸ਼ੇ ਨੂੰ ਅਸੀਂ ਠੱਲ੍ਹ ਪਾ ਸਕੀਏ।
ਬੱਚਿਆਂ ਨੂੰ ਇਸ ਪਾਸੇ ਜਿਹੜੀ ਮੀਟਿੰਗ ਕੀਤੀ ਗਈ ਹੈ, ਅੱਜ ਕੱਲ੍ਹ ਜਿਹੜਾ ਨਸ਼ਿਆਂ ਦਾ ਰੁਝਾਨ ਜਿਹੜਾ ਵੱਧ ਰਿਹਾ, ਸੋ ਜਿਹੜੀ ਯੂਥ ਹੈ ਖਾਸ ਕਰਕੇ ਜਿਹੜਾ ਇਹ ਬੱਚਿਆਂ ਨੂੰ ਅਸੀਂ ਉਹਦੇ ਪੇਰੈਂਟਸ ਨੂੰ ਬੁਲਾ ਕੇ, ਬੱਚਿਆਂ ਨੂੰ ਬੁਲਾ ਕੇ ਉਹਨਾਂ ਨਾਲ ਅਸੀਂ ਇਹ ਚੀਜ਼ ਦੀ ਇੰਟਰੈਕਸ਼ਨ ਕੀਤੀ ਹੈ ਵੀ ਇਹਦੇ ਨਸ਼ਿਆਂ ਤੋਂ ਦਾ ਜਿਹੜਾ ਨੁਕਸਾਨ ਹੈ ਸਿਹਤ ਲਈ, ਆਪਣੇ ਪਰਿਵਾਰ ਲਈ ਔਰ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਨਸ਼ਿਆਂ ਦਾ ਕਿੰਨਾ ਨੁਕਸਾਨ ਹੈ, ਉਹ ਚੀਜ਼ ਬਾਰੇ ਬੱਚਿਆਂ ਨੂੰ ਇਸ ਚੀਜ਼ ਦੀ ਅਵੇਅਰਨੈਸ ਦਿੱਤੀ ਗਈ ਹੈ ਵੀ ਇਹਨਾਂ ਤੋਂ ਦੂਰ ਰਹੋ, ਨਸ਼ਿਆਂ ਤੋਂ, ਤਾਂ ਕਿ ਆਪਣੇ ਆਪ ਨੂੰ ਤੁਸੀਂ ਅੱਛੇ ਤਰੀਕੇ ਨਾਲ ਸਮਾਜ 'ਚ ਢਾਲ ਸਕੋ ਔਰ ਆਪਣਾ ਚੰਗਾ ਜੀਵਨ ਬਤੀਤ ਕਰ ਸਕੋ। ਔਰ ਬੱਚਿਆਂ ਨਾਲ ਗੇਮਾਂ ਬਾਰੇ, ਬੱਚਿਆਂ ਨੂੰ ਜਿਹੜੀ ਹੈਗੀ ਇਸ ਬਾਰੇ ਮੋਟੀਵੇਸ਼ਨ ਦਿੱਤੀ ਗਈ ਵੀ ਤੁਸੀਂ ਆਪਣੇ ਗੇਮਾਂ ਵਾਲੇ ਪਾਸੇ ਧਿਆਨ ਦਿਓ, ਆਪਣੇ ਸਰੀਰ ਨੂੰ ਅਰੋਗ ਬਣਾਉਣ ਲਈ, ਤੰਦਰੁਸਤ ਸਿਹਤਮੰਦ ਬਣਾਉਣ ਲਈ ਅੱਛੀਆਂ ਗੇਮਾਂ ਅਡਾਪਟ ਕਰੋ, ਜਿਵੇਂ ਹਾਕੀ ਹੈ ਜਾਂ ਫੁੱਟਬਾਲ ਹੈ ਜਾਂ ਰੈਸਲਿੰਗ ਹੈ। ਜਿੱਥੇ ਬੱਚਿਆਂ ਦਾ ਇੰਟਰਸਟ ਹੈ, ਉਹਨੂੰ ਉਸ ਪਾਸੇ ਧਿਆਨ ਦੇਣ ਔਰ ਆਪਣੀ ਸਿਹਤ ਬਣਾਉਣ। ਉਸ ਵੇਲੇ ਅਸੀਂ ਜੋ ਵੀ ਅਸੀਂ ਇਹ ਅਲੱਗ-ਅਲੱਗ ਟੀਮਾਂ ਤੇ ਅਸੀਂ ਆਪਣੇ ਲੈਵਲ ਤੇ ਜਿਹੜੀ ਇਨਫੋਰਮੇਸ਼ਨ ਹੈਗੀ ਹੈ ਕਲੈਕਟ ਕਰਕੇ ਜਿਹੜੇ ਜਿਹੜੇ ਦੁਕਾਨਦਾਰ, ਸ਼ਾਪ, ਕੈਮਿਸਟ ਸ਼ਾਪਸ ਨੇ, ਉਹਨਾਂ ਨੂੰ ਪਹਿਲਾਂ ਹੀ ਆਲਰੇਡੀ ਇੰਸਟਰਕਸ਼ਨ ਹਦਾਇਤਾਂ ਜਾਰੀ ਕੀਤੀਆਂ ਨੇ ਵੀ ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਕੋਈ ਨਸ਼ੀਲੀ ਚੀਜ਼ ਹੈ, ਜਿਹੜੀ ਅਨਆਥੋਰਾਈਜ਼ਡ ਹੈ, ਉਹ ਸੇਲ ਨਾ ਕਰਨ, ਜਿਹੜੀ ਸਿਹਤ ਲਈ ਹਾਨੀਕਾਰਕ ਹੈ, ਘਾਤਕ ਹੈ। ਔਰ ਡਰੱਗ ਇੰਸਪੈਕਟਰ ਵੱਲੋਂ ਜਾਂ ਡਰੱਗ ਡਿਪਾਰਟਮੈਂਟ ਜਿਹੜਾ ਡਿਸਟ੍ਰਿਕਟ ਡੀਸੀ ਡਿਪਾਰਟਮੈਂਟ ਐਡਮਿਨਿਸਟ੍ਰੇਸ਼ਨ ਵੱਲੋਂ, ਉਹਨਾਂ ਵੱਲੋਂ ਵੀ ਪੂਰਾ ਇੰਸਟਰਕਸ਼ਨ ਆਲਰੇਡੀ ਜਾਰੀ ਹੋਈਆਂ ਹੋਈਆਂ ਨੇ। ਸੋ ਪੁਲਿਸ ਡਿਪਾਰਟਮੈਂਟ ਵੱਲੋਂ ਵੀ ਪ੍ਰੋਪਰ ਉਹਨਾਂ ਨੂੰ ਮੀਟਿੰਗ ਕਰਕੇ ਇਸ ਪ੍ਰਤੀ ਦੱਸਿਆ ਜਾਂਦਾ ਵੀ ਕੋਈ ਜਿਹੜੀ ਨਸ਼ੇ ਵਾਲੀ ਚੀਜ਼ ਹੈ, ਜਿਹੜੀ ਅਨਆਥੋਰਾਈਜ਼ਡ ਹੈ, ਜਿਹੜੀ ਉਹ ਚੀਜ਼ ਨਾ ਸੇਲ ਕੀਤੀ ਜਾਵੇ। ਔਰ ਉਹ ਵੀ ਇੱਕ ਆਪ ਸਮਾਜਿਕ ਤੌਰ ਤੇ ਸਮਾਜ ਦਾ ਅੰਗ ਨੇ ਜਾਂ ਮੈਂਬਰ ਨੇ, ਉਹਨਾਂ ਦੇ ਪਰਿਵਾਰ ਹੈ, ਤੋ ਬੱਚੇ ਨੂੰ ਇਸ ਪਾਸੇ ਗਲਤ ਪਾਸੇ ਨਾ ਪਾਉਣ। ਬੱਚਿਆਂ ਨੇ ਜਿਹੜੀਆਂ ਹੈਗੀਆਂ ਨੇ ਮੁਸ਼ਕਲਾਂ, ਜਿਹੜੀ ਕਹਿੰਦੇ ਵੀ ਅਸੀਂ ਸਪੋਰਟਸ ਪਾਸੇ ਆਉਣ ਨੂੰ ਤਿਆਰ ਨੇ ਬੱਚੇ, ਉਹਨਾਂ ਦੀ ਮੋਟੀਵੇਸ਼ਨ ਹੈ ਸਪੋਰਟਸ ਵਾਲੇ ਪਾਸੇ, ਲੇਕਿਨ ਉਹ ਕਹਿੰਦੇ ਵੀ ਸਾਨੂੰ ਅੱਛੀ ਕੋਈ ਇੱਥੇ ਗਰਾਊਂਡਸ ਵਗੈਰਾ ਜਾਂ ਸਾਡਾ ਜਿਵੇਂ ਗਰਾਊਂਡਸ ਨੇ, ਜਿਵੇਂ ਫੁੱਟਬਾਲ ਦਾ ਹੋ ਗਿਆ ਜਾਂ ਹਾਕੀ ਦਾ ਹੋ ਗਿਆ ਜਾਂ ਕੋਈ ਰੈਸਲਿੰਗ, ਜਿਹੜੇ ਪਾਸੇ ਬੱਚਿਆਂ ਨੇ ਧਿਆਨ ਜਿਹੜੀ ਜ਼ਾਹਰ ਕੀਤੀ ਹੈ, ਲੇਕਿਨ ਉਸ ਪਾਸੇ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਹੈ। ਸੋ ਇਸ ਕਰਕੇ ਅਸੀਂ ਇਸ ਚੀਜ਼ ਨੂੰ ਅਸੀਂ ਪਹਿਲ ਦੇਵਾਂਗੇ। ਸੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੇ ਲੋਕਾਂ ਦੇ ਸਹਿਯੋਗ ਨਾਲ ਜਿਹੜਾ ਹੈਗਾ ਅਸੀਂ ਵੱਧ ਤੋਂ ਵੱਧ ਸਹਿਯੋਗ ਦੇਣ ਨੂੰ ਤਿਆਰ ਹਾਂ ਤੇ ਜਿੱਥੇ ਬੱਚਿਆਂ ਦਾ ਭਲਾ ਹੋ ਸਕੇ ਤੇ ਅੱਛੇ ਗਰਾਊਂਡ ਜਿਹੜੇ ਬਣ ਸਕਣ ਤੇ ਆਪਣਾ ਉਹ ਅੱਛਾ ਜੀਵਨ ਜਿਹੜਾ ਹੈਗਾ, ਅੱਛੀ ਆਪਣੀ ਸਿਹਤ ਜਾਂ ਆਪਣਾ ਅੱਛਾ ਜੀਵਨ ਬਣਾ ਸਕਣ।
ਇਹਦੇ ਵਿੱਚ ਪੰਜਾਬ ਸਰਕਾਰ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੀਆਂ ਸਾਨੂੰ ਹਦਾਇਤਾਂ ਹੋਈਆਂ ਨੇ ਕਿ ਜਿਹੜੇ ਯੂਥ ਸਾਡੇ ਹੈਗੇ ਆ, ਬੱਚੇ ਯੂਥ ਛੋਟੇ ਨੇ, ਇਹ ਨਸ਼ਿਆਂ ਦੇ ਦਲਦਲ ਵਿੱਚ ਫਸ ਰਹੇ ਹੈਗੇ ਨੇ ਤੇ ਇਹਨਾਂ ਨੂੰ ਮੁਹੱਲੇ ਮੁਹੱਲੇ, ਪਿੰਡ ਪਿੰਡ ਜਾ ਕੇ ਇਹਨਾਂ ਨੂੰ ਹਦਾਇਤ ਕਰੋ ਤੇ ਲੋਕਾਂ ਦਾ ਸਹਿਯੋਗ ਲਓ। ਉਹ ਸਾਡਾ ਪੁਲਿਸ ਦਾ ਸਾਥ ਦੇਵੇ ਤੇ ਪੁਲਿਸ ਜਿਹੜੇ ਅਸੀਂ ਉਹਨਾਂ ਦਾ ਸਾਥ ਦਈਏ ਤੇ ਨਸ਼ਿਆਂ ਤੋਂ ਬੱਚਿਆਂ ਨੂੰ ਜਿਹੜਾ ਅਸੀਂ ਮੁਕਤ ਕਰ ਸਕੀਏ ਤੇ ਵਧੀਆ ਆਪਣਾ ਰੰਗਲਾ ਪੰਜਾਬ ਜਿਹੜਾ ਅਸੀਂ ਬਣਾ ਸਕੀਏ। ਤੇ ਇਹ ਅਸੀਂ ਹਰ ਰੋਜ਼ ਹੀ ਜਿਹੜੇ ਆ ਇਹ ਪਿੰਡਾਂ ਮੁਹੱਲਿਆਂ ਵਿੱਚ ਜਾ ਕੇ ਤੇ ਸੈਮੀਨਾਰ ਲਾ ਰਹੇ ਆ। ਅੱਜ ਐਸਪੀ ਸਾਹਿਬ ਆਏ ਸੀਗੇ, ਜਿਨ੍ਹਾਂ ਨੇ ਪੂਰਾ ਪਬਲਿਕ ਨੂੰ ਜਿਹੜਾ ਹੈਗਾ ਵਿਸਤਾਰ ਦੇ ਨਾਲ ਨੌਜਵਾਨ ਬੱਚਿਆਂ ਨੂੰ ਜਿਹੜਾ ਹੈਗਾ ਨਸ਼ਿਆਂ ਦੇ ਸੰਬੰਧੀ ਜਿਹੜਾ ਗਾਈਡ ਕੀਤਾ ਗਿਆ ਅੱਜ।